ਅੰਮ੍ਰਿਤਸਰ ਪੁਲਿਸ ਨੇ ਪਗੋੜਾ ਵਿਅਕਤੀ ਅਤੇ 2.5 ਕਿਲੋ ਹਿਰੋਇਨ ਸਮੇਤ ਚਾਰ ਲੋਕਾਂ ਨੂੰ ਕੀਤਾ ਗ੍ਰਿਫਤਾਰ ਫੜੇ ਗਏ ਚਾਰ ਔਰੋਪਿਆਂ ਦੇ ਕੋਲ ਇੱਕ ਵਿਅਕਤੀ ਦੇ ਕੋਲ ਪੁਲਿਸ ਨੇ ਪਿਸਤਲ ਵੀ ਕੀਤੀ ਬਰਾਮਦ ਪ੍ਰਮਾਣਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਨਸ਼ੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਲਗਾਤਾਰ ਮਹਿੰਮ ਚਲਾਈ ਜਾ ਰਹੀ ਹੈ ਕਿਤੇ ਅਸੀਂ ਅਵੇਅਰਨੈਸ ਕੈਂਪੇਨ ਚਲਾਉਨੇ ਆ ਵੀ ਨਵੇਂ ਬੰਦੇ ਨਸ਼ਾ 'ਚ ਨਾ ਲੱਗਣ ਕਿਤੇ ਅਸੀਂ ਜਿਹੜੇ ਵਿਅਕਤੀ ਨਸ਼ਾ ਕਰਦੇ ਨੇ ਜਿਹੜਾ ਤਸਕਰੀ ਕਰਦੇ ਨੇ ਜਿਹੜੇ ਮੇਨ ਸਮੱਗਲਰ ਨੇ ਉਹਨਾਂ ਨੂੰ ਫੜਨ ਦੇ ਲਈ ਅਸੀਂ ਯਤਨ ਕਰਦੇ ਆ ਇਸੇ ਲੜੀ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਸ਼੍ਰੀ ਮਡੇਰ ਸਾਹਿਬ ਡੀਸੀਪੀ ਸਾਡੇ ਇਨਵੈਸਟੀਗੇਸ਼ਨ ਨੇ ਅਫਗਨਯੂ ਰਾਣਾ ਜੀ ਏਡੀਸੀਪੀ 2 ਸ਼੍ਰੀ ਕੁਲਦੀਪ ਜੀ ਏਸੀਪੀ ਇਨਵੈਸਟੀਗੇਸ਼ਨ ਅਤੇ ਹੋਰ ਜਿਹੜੇ ਇਹਨਾਂ ਦੇ ਜਿਹੜੇ ਸਾਥੀ ਕਰਮਚਾਰੀ ਆ ਇਹਨਾਂ ਨੂੰ ਵੱਖ-ਵੱਖ ਕੇਸਾਂ ਦੇ ਵਿੱਚ ਤਿੰਨ ਬੰਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਤਿੰਨਾਂ ਵਿਅਕਤੀਆਂ ਤੋਂ ਕਰੀਬ 2 2.5 ਕਿਲੋ ਦੇ ਕਰੀਬ ਆ ਜਿਹੜੀ ਉਹ ਹੀਰੋਇਨ ਬਰਾਮਦ ਕੀਤੀ ਆ ਉਹ ਤਿੰਨ ਵੱਖਰੇ-ਵੱਖਰੇ ਕੇਸਾਂ ਦਾ ਡਿਟੇਲ ਆ ਜਿਹੜੀ ਇੱਕ ਵਿਅਕਤੀ ਕੋਲੋਂ 1 ਕਿਲੋ 470 ਗ੍ਰਾਮ ਹਿਰੋਇਨ ਬਰਾਮਦ ਕਰਕੇ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਇਹ ਤੇਜਵੀਰ ਸਿੰਘ ਵਾਸੀ ਬੁਰਜ ਰਾਏਕੇ ਪੱਟੀ ਤਰਨਤਨ ਦਾ ਹੈਗਾ ਇਸੇ ਤਰ੍ਹਾਂ ਇੱਕ ਦੂਸਰਾ ਮੁਕੱਦਮਾ ਜਿਹਦੇ ਵਿੱਚ 950 ਗ੍ਰਾਮ ਹਿਰੋਇਨ ਇੱਕ ਮੋਟਰਸਾਈਕਲ ਜਿਹੜਾ ਕਿ 에어ਪੋਰਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ ਇਹਦੇ ਵਿੱਚ ਅਜੇ ਸਿੰਘ ਉਰਫ ਅਜੇ ਇਹ ਥਾਣਾ ਘ੍ਰਿੰਡੇ ਦਾ ਵਾਸੀ ਆ ਇਹਨੂੰ ਗ੍ਰਿਫਤਾਰ ਕੀਤਾ ਇਸੇ ਤਰ੍ਹਾਂ ਤੀਸਰੇ ਮੁਕੱਦਮੇ ਦੇ ਵਿੱਚ ਰਜਿੰਦਰ ਸਿੰਘ ਬੁਰਜ ਰਾਏ ਕੇ ਪੱਟੀਦਰਨਦਰਨ ਦਾ ਹੀ ਆ ਇਦੋਂ ਇੱਕ ਪਿਸਤੌਲ ਪਲੱਸ ਹੀਰੋਇਨ ਤੇ ਇੱਕ ਕਾਰ ਆ ਜਿਹੜੀ ਵਰੀਜ਼ਾ ਉਹ ਰਿਕਵਰੀ ਮਿਲੀ ਆ ਇਹ ਤਿੰਨਾ ਮੁਕਦਮਿਆਂ ਚ ਐਨਡੀਪੀਐਸ ਦੇ ਮੁਕਦਮੇ ਦਰਜ ਕਰਕੇ ਇਹਨਾਂ ਦੀ ਫਾਰਵਰਡ ਬੈਕਵਰਡ ਲਿੰਕੇਜਸ ਇਨਵੈਸਟੀਗੇਸ਼ਨ ਆ ਜਿਹੜੀ ਸਾਡੀ ਜਾਰੀ ਆ ਇਹਨਾਂ ਮੁਕਦਮਿਆਂ ਚ ਹੋਰ ਕੋਈ ਲੋੜੀ ਦੇ ਬੰਦੇ ਹੋਣਗੇ ਜਾਂ ਜਿਨ੍ਹਾਂ ਦੇ ਪਿੱਛੇ ਲਿੰਕ ਹੋਣਗੇ ਉਹਨਾਂ ਤੱਕ ਅਸੀਂ ਪਹੁੰਚ ਕੇ ਉਹਨਾਂ ਦਾ ਵੀ ਜਿਹੜਾ ਸਾਰਾ ਅਸੀਂ ਸਪਾਇਆ ਕਰਾਂਗੇ ਇਸ ਤੋਂ ਇਲਾਵਾ ਜ਼ਿਲ੍ਹਾ ਫਰੋਜ਼ਪੁਰ थाना ਮਖੂ ਦੇ ਵਿੱਚ ਇੱਕ ਵਿਅਕਤੀ ਸੀਗਾ ਨਸ਼ਾ ਤਸਕਰ ਜਿਹਦੇ ਕੋਲੋਂ 7 ਕਿਲੋ ਹੀਰੋਇਨ ਬਰਾਮਦ ਹੋਈ ਸੀ ਉਹ ਉਥੋਂ ਮੌਕੇ ਤੋਂ ਭੱਜਿਆ ਆਪਣੀ ਕਾਰ ਭਜਾਈ ਜਿਹਦੇ ਚ ਤਿੰਨ ਵਿਅਕਤੀ ਆ ਜਿਹੜੇ ਉਹਨੇ ਕਾਰ ਦੇ ਥੱਲੇ ਦਰੜ ਕੇ ਮਾਰ ਦਿੱਤੇ ਸੀ ਉਹਨੇ ਵਿਰੋਧ ਅਸੇ 304 ਆਈਪੀਸੀ ਦਾ ਮਕਦਮਾ ਦਰਜਾ ਉਸ ਕੇਸ ਦੇ ਵਿੱਚੋਂ ਭਗੌੜਾ ਸੀ ਪੀਓ ਸੀ ਉਸਨੂੰ ਵੀ ਗ੍ਰਿਫਤਾਰ ਕੀਤਾ ਇਦੋਂ ਅਲਾਵਾ ਪਿਛਲੇ ਹਫ਼ਤੇ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਭੱਜ ਗਏ ਸੀਗੇ ਸ਼ਾਮ ਦੇ ਰਾਤ ਦੇ ਟਾਈਮ ਸੀਗੇ ਉਹਦੇ ਵਿੱਚ ਕੋਸ ਸੰਗਠਨਾ ਵੱਲੋਂ ਇਹ ਦਾਵਾ ਕੀਤਾ ਗਿਆ ਸੀ ਵੀ ਇਹ ਸਾਡਾ ਵਰਕਰ ਹੈ ਸਾਡੇ ਵਰਕਰ ਹੋਣ ਦੇ ਨਾਤੇ ਲੁਧਿਆਣੇ ਵਾਲੀ ਇੰਸਿਨੀਅਰ ਨਾਲ ਜੋੜ ਕੇ ਉਹ ਥੋੜਾ ਜਿਹਾ ਉਸ ਰੰਗ ਦੇਣ ਦੀ ਕੋਸ਼ਿਸ਼ ਕੀਤੀ ਵੀ ਇਹ ਤੇ ਜਿਹੜਾ ਅਟੈਕ ਆ ਉਸ ਵਜ੍ਹਾ ਕਰਕੇ ਜੋ ਪਾਰਟਿਕੂਲਰ ਸਮੁਦਾਇ ਨਾਲ ਸੰਬੰਧਤ ਹੋਣ ਕਰਕੇ ਪਾਰਟਿਕੂਲਰ ਸੰਗਠਨ ਦਾ ਮੈਂਬਰ ਹੋਣ ਕਰਕੇ ਉਹਦੇ ਜਿਹੜੇ ਇਹ ਹਮਲਾ ਹੋਇਆ ਉਸ ਦੀ ਇਨਵੈਸਟੀਗੇਸ਼ਨ ਅਸੀਂ ਤਹਿ ਤੱਕ ਕੀਤੀ ਆ ਉਸ ਇਨਵੈਸਟੀਗੇਸ਼ਨ ਦੇ ਤਹਿਤ ਅਜੇ ਕੋਈ ਗੱਲ ਨਹੀਂ ਮਿਲੀ ਕਿਸੇ ਪਾਰਟਿਕੂਲਰ ਸੰਗਠਨ ਦਾ ਜਾਂ ਕਿਸੇ ਹੋਰ ਸਮਾਜ ਦਾ ਇਹਦਾ ਮੈਂਬਰ ਸੀਗਾ ਉਸ ਵਜ੍ਹਾ ਕਰਕੇ ਉਹਨੂੰ ਕੋਈ ਕੋਈ ਖਤਰਾ ਕੋਈ ਫਾਇਰਿੰਗ ਹੋਈ ਆ ਜਾਂਦਾ ਨੁਕਸਾਨ ਪਹਚਾਇਆ ਜਦੋਂ ਕਿ ਜਿਹੜਾ ਉਹ ਵਿਕਟਮ ਸੀ ਪ੍ਰਵੀਨ ਕਮਾਜ ਨੂੰ ਗੋਲੀਆਂ ਵੱਜੀਆਂ ਸੀ ਉਹ ਤੇ ਵੀ ਇੱਕ ਨਸ਼ਾ 10 ਕਿਲੋ ਦਾ ਮਕਦਮਾ ਦਰਸੀ ਉਹ ਫਾਈਨੈਂਸਰ ਦਾ ਕੰਮ ਕਰਦਾ ਸੀ ਉਹਦਾ ਲੜਕਾ ਵੀ ਆ ਜਿਹੜਾ ਕਿ ਚਾਰ ਮਕਦਮਿਆਂ ਦੇ ਵਿੱਚ ਆਲਰੇਡੀ ਜੇਲ੍ਹ ਦੇ ਵਿੱਚ ਬੰਦਾ ਤੇ ਇਹ ਫਾਈਨਾਂਸਿੰਗ ਦਾ ਕੰਮ ਕਰਦਾ ਸੀ ਇਸ ਵਿਅਕਤੀ ਨੇ ਕਿਸੇ ਵਿਅਕਤੀ ਨੂੰ ਪੈਸੇ ਦਿੱਤੇ ਸੀ ਉਹ ਪੈਸੇ ਉਹਨੇ ਵਾਪਸ ਨਹੀਂ ਕੀਤੇ ਜਦੋਂ ਪੈਸੇ ਵਾਪਸ ਨਹੀਂ ਕੀਤੇ ਤਾਂ ਇਹ ਉਹਦੇ ਘਰ ਜਾ ਕੇ ਉਹਦੀ ਭੈਣ ਦੇ ਨਾਲ ਮਿਸਬੀਹਵ ਕਰਕੇ ਆਇਆ ਉਹਦੇ ਤੱਪੜ ਮਾਰੇ ਜਾਂ ਮਿਸਬੀਹਵ ਕੀਤਾ ਉਸ ਰੰਜਿਸ਼ ਨੂੰ ਲੈ ਕੇ ਉਸ ਜਿਹੜੇ ਵਿਅਕਤੀ ਦੀ ਭੈਣ ਸੀ ਉਹਨੇ ਮੇਨ ਹਿੰਮਤ ਸਿੰਘ ਉਹਦਾ ਨੌਆ ਉਹਨੇ ਇੱਕ ਆਰਗੇਨਾਈਜ਼ ਕਰਕੇ ਆਪਣੇ ਸਾਥੀਆਂ ਦੇ ਨਾਲ ਚਾਰ ਹੋਰ ਵਿਅਕਤੀਆਂ ਦੇ ਨਾਲ ਇਹਦੇ ਇਹਦੇ ਜਿਹੜੇ ਫਾਇਰਿੰਗ ਕਰਕੇ ਗਏ ਸੀ ਉਹ ਜਿਹੜੇ ਸਾਰੇ ਵਿਅਕਤੀਆਂ 'ਚੋਂ ਗੁਰਪ੍ਰੀਤ ਸਿੰਘ ਜੀ ਉਸ ਗੋਪੀ ਜਿਹੜਾ ਕਿ ਮੇਨ ਸ਼ੂਟਰ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਇਸੇ ਤਰ੍ਹਾਂ ਇੱਕ ਅਰਸ਼ਪ੍ਰੀਤ ਅਤੇ ਇੱਕ ਲਵਪ੍ਰੀਤ ਉਹ ਜਿਹੜੇ ਕਿ ਇਹਨਾਂ ਨੂੰ ਲੌਜਿਸਟਿਕ ਸਪੋਰਟ ਦਿੱਤੀ ਸੀ ਉਹ ਵਿਅਕਤੀ ਵੀ ਗ੍ਰਿਫਤਾਰ ਕਰ ਲਏ ਤੇ ਇਹਦੇ ਵਿੱਚ ਦੋ ਗ੍ਰਿਫਤਾਰੀ ਦੋ ਜਣੇ ਦੀ ਗ੍ਰਿਫਤਾਰੀ ਬਾਕੀ ਆ ਇਸ ਤਰ੍ਹਾਂ ਜਿਹੜਾ ਉਹ ਕੇਸ ਆ ਅਸੀਂ ਟਰੇਸ ਕਰ ਲਿਆ ਇਸ ਲਈ ਇਹ ਜਿਹੜਾ ਸਾਡਾ ਥਾਣਾ ਸਦਰਵਾਲਾ ਕੇਸ ਆ ਫਾਇਰਿੰਗ ਇਨਸੀਡੈਂਟ ਆ ਉਹ ਜਿਹੜਾ ਸਾਡਾ ਉਹ ਵੀ ਕਲੀਅਰ ਹੋ ਗਿਆ ਤੇ ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕਰਕੇ ਬੜਾ ਬੜੀਆ ਮਿਹਨਤ ਕਰਕੇ ਬਖ ਵਖ ਥਾਵਾਂ ਤੋਂ ਜਿਹੜੇ ਹੀਰੋਇਨ ਸਮੇਤ ਦੋਸ਼ੀਆਂ ਨੂੰ ਕਾਬੂ ਕਰਕੇ ਨਸ਼ਿਆਂ ਦੇ ਵਿਰੁੱਧ ਜੜੀ ਮਹਿਮਾ ਜਿਹੜੀ ਉਹਨੂੰ ਜਿਹੜੀ ਕਾਮਯਾਬੀ ਪ੍ਰਾਪਤ ਹੋਈ ਸਰ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇ ਆਧਾਰ ਤੇ ਵੀ ਕੋਈ ਇਮੋਰਲ ਐਕਟੀਵਿਟੀਜ਼ ਸਪਾ ਦੇ ਨਾਂ ਤੇ ਉੱਥੇ ਜਲਦੀਆਂ ਨੇ ਸਾਡੇ ਐਸ ਐਚ ਓ ਸਾਹਿਬ ਨੇ ਉੱਥੇ ਜਾ ਕੇ ਮੌਕੇ ਤੇ ਰੇਡ ਕੀਤੀ ਸੀ ਉਹ ਰੇਡ ਕਰਨ ਤੇ ਕੀ ਹੋਇਆ ਜਿਹੜਾ ਹੋਟਲ ਦਾ ਮੈਨੇਜਰ ਸੀ ਉਹਨੇ ਉਸ ਲੜਕੀਆਂ ਨੂੰ ਉਹਦੀ ਟਾਪ ਮੰਜ਼ਲ ਛੱਤ ਤੇ ਚਾੜਤਾ ਛੱਤ ਤੇ ਚਾੜ ਕੇ ਉਹਨੂੰ ਜਿੰਦਾ ਲਾਤਾ ਖੱਲਿਓ ਜਿੰਦਾ ਅਲਾ ਤਾਂ ਉੱਤੇ ਬਿਠਾ ਦਿਆਂ ਜਦੋਂ ਪੁਲਿਸ ਨੇ ਉਹਨਾਂ ਨੂੰ ਨਾਲ ਮੈਨੇਜਰ ਨੂੰ ਨਾਲ ਲੈ ਕੇ ਦੱਸਿਆ ਵੀ ਦੱਸ ਕਿੱਥੇ ਆ ਤਾਂ ਉਹ ਦੋ ਲੜਕੀਆਂ ਨੇ ਜਿਹੜੀਆਂ ਉਹਨਾਂ ਦਾ ਪੈਰ ਫਿਸਲ ਗਿਆ ਜਾਂ ਉਹਨਾਂ ਨੇ ਜਲਦਬਾਜ਼ੀ ਚ ਇਧਰ ਉਧਰ ਹੋਣ ਕਰਕੇ ਉਸ ਛੱਤ ਤੋਂ ਜਿਹੜੀਆਂ ਡਿੱਗ ਪਈਆਂ ਨੇ ਜਿਹੜੀਆਂ ਕਿ ਗਵੰਡੀ ਦੀ ਕੋਈ ਨਾਲ 2 ਮੰਜ਼ਲੀ ਬਿਲਡਿੰਗ ਸੀ ਉਹਦੇ ਡਿੱਗ ਪਏ ਸੀ ਉਹਦੇ ਕਰਕੇ ਉਹਨੂੰ ਸੱਟਾਂ ਲੱਗੀਆਂ ਉਸ ਤਹਿਤ ਅਸੀਂ ਹੋਟਲ ਦਾ ਜਿਹੜੇ ਮਾਲਕ ਸੀ ਹੋਟਲ ਦਾ ਮੈਨੇਜਰ ਸੀ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਕੱਲਾ ਇਮੋਰਲ ਟਰੈਫਿਕ ਐਕਟ ਦਾ ਨਹੀਂ ਬਲਕਿ ਉਹਨੂੰ ਅਟੈਂਪਟ ਟੂ ਹੋਮਿਸਾਈਡ ਉਸ ਦਾ ਇੱਕ ਉਹ ਲੜਕੀਆਂ ਦੀ ਜਾਨ ਨੂੰ ਖਤਰੇ ਵਿੱਚ ਪਾਉਣ ਦਾ ਮਕਦਮਾ ਵੀ ਉਹਨਾਂ ਤੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹ ਲੜਕੀਆਂ ਨੂੰ ਅਸੀਂ ਇਲਾਜ ਲਈ ਦੇ ਹਸਪੀਟਲ ਪਾ ਦਿੱਤਾ ਹੋਰ ਵੀ ਲੜਕੀਆਂ ਮਿਲੀਆਂ ਨੇ ਕਿੰਨੀਆਂ ਲੜਕੀਆਂ ਹੋਰ ਮਿਲੀਆਂ ਨੇ ਜਿਹੜੀਆਂ ਕਿ ਇਹ ਫੋਰਨ ਨੈਸ਼ਨਲ ਦੀਆਂ ਨੇ థਾਈਲੈਂਡ ਦੀਆਂ ਲੜਕੀਆਂ ਨੇ ਇਹ ਦੋਨੇ ਵੀ థਾਈਲੈਂਡ ਦੀਆਂ ਲੜਕੀਆਂ ਸੀ ਇਹਨਾਂ ਕੋਲੋਂ ਆਪਣਾ ਕੋਈ ਇਦਾਂ ਦਾ ਉਹਨੇ ਪਤਾ ਵੀ ਉਹ ਗਲਤ ਕੰਮ ਕਰਦੇ ਨੇ ਜਾਣ ਕੇ ਉੱਤੇ ਲੋਕਲ ਪੁਲਿਸ ਦੇ ਉੱਤੇ ਬਿਠਾਤਾ ਤਿਉ ਤੋ ਜਾਣਕਾਰ ਜਿਹੜੀਆਂ ਲੜਕੀਆਂ ਉਹ ਉਹ ਆਪਣੇ ਆਪ ਹੀ ਪੈਦਲ ਗਿਆ ਜਾਣਣ ਛੱਡ ਸਰ ਲੜਕੀਆਂ ਤੇ ਕਾਰਵਾਈ ਹੋਈ ਹੈ ਕੋਈ ਹਾਂਜੀ ਤੇ ਜਿਹੜੀਆਂ ਜਿਹੜੀਆਂ ਤਿੰਨੇ ਲੜਕੀਆਂ ਫੜੀਆਂ ਗਈਆਂ ਪਲੱਸ ਜਿਹੜੇ ਹੋਟਲ ਵਾਲੇ ਹੈਗੇ ਨੇ ਚਾਰੇ ਬੰਦੇ ਉਹਨਾਂ ਤੇ ਇਮੋਰਲ ਟ੍ਰੈਫਿਕ ਐਕਟ ਦਾ ਪਲੱਸ ਉਹ ਜਿਹੜੀਆਂ ਦੋ ਲੜਕੀਆਂ ਨੂੰ ਜਾਨ ਚ ਖਤਰੇ ਪਾ ਕੇ ਖਤਰੇ ਚ ਪਾ ਕੇ ਉਹਨਾਂ ਦੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦਾ ਅਟੈਂਪਟ ਟੂ ਮਰਡਰ ਦਾ ਪਰਚਾ ਹੁੰਦਾ ਵਿਦਆਊਟ ਇੰਟੈਂਸ਼ਨ 308 ਹੁੰਦਾ ਸੀ ਪੁਰਾਣਾ ਉਦੇ ਚੈਤ ਦਾ ਜਿਹੜਾ ਹੁਣ ਨਵੀਂ ਵੀਅਨਸ ਤਾਰਾ ਜਦ ਮੁਕਦਮਾ ਅੱਜ ਕਰਕੇ ਉਹਨਾਂ ਨੂੰ ਜਿਹੜੇ ਸਮੇਂ ਦਾ ਕੰਮ ਕਰ ਰਿਹਾ ਜੀ ਇਹ ਸਾਡੇ ਵਿੱਚ ਆ ਗਿਆ ਉਹ ਡਿਟੇਲ ਦੇ ਇਨਵੈਸਟੀਗੇਸ਼ਨ ਦੌਰਾਨ ਲਵਾਂਗੇ ਜੀ ਐਸ ਆਫ ਨਾਓ ਕਿਉਂਕਿ ਉਹ ਅੱਜ ਹੀ ਚੱਲ ਰਿਹਾ ਲੱਗੇ ਵੀ ਚੈੱਕ ਕੀਤਾ ਸਿਰਫ ਇੱਕ ਦੀ ਇਨਫੋਰਮੇਸ਼ਨ ਆਈ ਸੀ ਜਾਂ ਲੱਗੇ ਚੱਲ ਰਹੀ ਹੈ ਗਿੱਡੇ ਤੇ ਚੱਲਦਾ ਪਿਛਲੇ ਤੁਸੀਂ ਕਈ ਦਿਨਾਂ ਤੋਂ ਦੇਖਿਆ ਹੋਣਾ ਸਾਡੀ ਇਹ ਲਗਾਤਾਰ ਮਿਹਨਤ ਹੈਗੀ ਆ ਜਿੱਥੇ ਵੀ ਸਾਨੂੰ ਕੋਈ ਕੰਕ੍ਰੀਟ ਇਨਫੋਰਮੇਸ਼ਨ ਮਿਲਦੀ ਆ ਉਥੇ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਹੁੰਦੀ ਆ ਅਸੀਂ ਉਥੇ ਪਹੁੰਚ ਕੇ ਕਰਦੇ ਆਂ ਕੱਲ ਦੀ ਜਿਹੜੀ ਆ ਸਾਨੂੰ ਪਾਰਟਿਕੂਲਰ ਉਸੇ ਤੇ ਇਹ ਇਨਫੋਰਮੇਸ਼ਨ ਸੀ ਤੇ ਉਸੇ ਤੇ ਕੰਮ ਹੋ ਗਿਆ ਚਲੋ ਸਰ ਸਪਾਸਟ ਸੈਟਰ ਦੀ ਹੈ ਸਰ ਕੋਈ ਇਨਫੋਰਮੇਸ਼ਨ ਹੋਰ ਕੋਲ ਮੈਨੂੰ ਵੀ ਆਈ ਹੈ ਉਹਨਾਂ ਦੇ ਪਰਿਵਾਰ ਕੋ ਕਿ ਇਹਨਾਂ ਦੇ ਪਾਸਪੋਰਟ ਜਬਤ ਕਰਕੇ ਉਹ ਮਜਬੂਰੀ ਚ ਕੰਮ ਕਰਵਾਇਆ ਗਿਆ ਉਹ ਇਸ ਇਨਵੈਸਟੀਗੇਸ਼ਨ ਦੌਰਾਨ ਸਾਰਾ ਦੇਖਾਂਗੇ ਜੀ ਪਾਸਪੋਰਟ ਵਗੈਰਾ ਹਲੇ ਮੇਰੇ ਕੋਲ ਨਾਲ ਸਾਡੇ ਕੋਲ ਹਲੇ ਕਬਜ਼ੇ 'ਚ ਨਹੀਂ ਆਏ ਓਸੀ ਇਨਵੈਸਟੀਗੇਸ਼ਨ ਦਰਾਂ ਜੋ ਵੀ ਸਾਹਮਣੇ ਹੋਊਗਾ ਉਹਨੂੰ ਐਕਸਪਲੋਰ ਕਰਾਂਗੇ ਸਰ ਬਿਲਕੁਲ ਪਿਸਤੋਲ ਜਿਹੜਾ ਬਰਾਮਦ ਕੀਤਾ ਇਹ ਥਾਣਾ ਸਦਰ ਦੇ ਤਹਿਤ ਮਾਮਲੇ ਦਾ ਕਿ ਹੈਰੋਇਨ ਤਸਕਰੀ ਹੈ ਅਰੋਪੀਆ ਹੈਰੋਇਨ ਤਸਕਰੀ ਸੀਗੇ ਜੀ ਇਹ ਥਾਣਾ ਸਦਰ ਦੇ ਵਿੱਚ ਹੈਗਾ ਤੇ ਇਹ ਇਹਨਾਂ ਤੋਂ ਹੈਰੋਇਨ ਵੀ ਮਿਲਿਆ ਇਹਨਾਂ ਤੋਂ ਪਿਸਤੋਲ ਵੀ ਮਿਲਿਆ ਕੁਬਰੀਜ਼ਾ ਗੱਡੀ ਵੀ ਮਿਲੀ ਜੀ ਸਹੀ ਪੀਓ ਵਾਲਾ ਹੈ ਪੀਓ ਵਾਲਾ ਇਹਨਾਂ ਦੇ ਮੁਕਦਮੇ ਸੀ ਜਿਹਦੇ 7 ਕਿਲੋ ਹੈਰੋਇਨ ਸੀ ਪਲੱਸ ਉਹ ਉਹਨੇ ਤਿੰਨ ਬੰਦੇ ਜਿਹੜੇ ਆ ਕਾਰ ਨੂੰ ਭਜਾਉਣ ਲੱਗਿਆ ਉਹਦੇ ਥੱਲੇ ਆ ਕੇ ਉਹਨਾਂ ਦੀ ਮੌਤ ਹੋ ਗਈ ਸੀ ਉਹ ਭਗੌੜਾ ਸੀ ਉਸ ਮੁਕਦਮੇ ਦੇ ਵਿੱਚ ਪੀਓ ਸੀ ਜ ਜਿਹੜੇ ਦੋ ਜ਼ਖਮੀ ਲੜਕੀਆਂ ਉਹਨਾਂ ਦੇ ਪਹਿਲੀ ਗੱਲ ਤਾਂ ਸਾਨੂੰ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹਨਾਂ ਦੀ ਕੇਅਰ